ਮੈਂ ਜਦੋਂ ਆਣ ਕੇ ਪਿੰਡ ਦੇ ਆਪਣੇ ਦੇ ਹਾਲਾਤ ਦੇਖੇ ਆ, ਜਿੰਨੀ ਨੌਜਵਾਨ ਪੀੜ੍ਹੀ ਹੈ ਸਾਰੀ ਨਸ਼ੇ 'ਤੇ ਲੱਗੀ ਹੋਈ ਹੈ ਅਤੇ ਸਾਡੇ ਪਿੰਡ ਦੇ ਘੱਟੋ ਘੱਟ ਦਸ ਬਾਰਾਂ ਬੰਦੇ ਨਸ਼ਾ ਵੇਚ ਵੀ ਰਹੇ ਆ, ਤਾਂ ਪਿੰਡੋਂ ਹੀ ਲੈ ਕੇ ਪਿੰਡ 'ਚ ਹੀ ਆਪਣੀ ਆਉਣ ਵਾਲੇ ਕੱਲ੍ਹ ਦਾ ਦੇਖ ਰਹੇ ਆ ਜੀ।
ਕਿਸੇ ਦਾ ਹਟਾਉਣਾ ਹੋਵੇ, ਉਹ ਸਭ ਤੋਂ ਪਹਿਲਾਂ ਸਰਪੰਚ ਨੂੰ ਕਿਹਾ ਜਾਂਦਾ ਵਾ ਔਰ ਪੰਜਾਬ ਪੁਲਿਸ ਨੂੰ ਕਿਹਾ ਜਾਂਦਾ। ਕਿ ਤੁਸੀਂ ਆਪਣੇ ਸਰਪੰਚ ਦਾ ਸਹਿਯੋਗ ਲਿਆ ਜਾਂ ਉਹਨਾਂ ਦੇ ਕੰਨੀ ਕੋਈ ਗੱਲਬਾਤ ਕੀਤੀ ਕੱਢੀ?
ਨਹੀਂ ਨਹੀਂ, ਬਿਲਕੁਲ ਨਹੀਂ ਜੀ, ਇੰਨੀ ਉਮਰ ਹੋ ਗਈ, ਅੱਗੇ ਅੱਜ ਤੱਕ ਨਸ਼ੇ ਦੇ ਵਿੱਚ ਫਸੇ ਨਹੀਂ ਹੈ, ਠੀਕ ਹੈ, ਇਹ ਕਦੀ ਵੀ ਨਹੀਂ ਹੋ ਸਕਦਾ। ਬਾਕੀ ਜਿਹੜੇ ਨਸ਼ਾ ਕਰ ਰਹੇ ਆ ਉਹਨਾਂ ਦਾ ਨਸ਼ਾ ਜ਼ਰੂਰ ਛਡਾਵਾਂਗੇ।
ਕਪੂਰਥਲਾ ਦੇ ਵਿੱਚ ਵੀ ਇਹਦੇ- ਇੰਨਾ ਨਸ਼ਾ ਵੱਧ ਚੁੱਕਾ। ਤੁਸੀਂ ਆਪਣੇ ਇਹ ਤੁਹਾਡੇ ਆਪਣੇ ਪਿੰਡ ਦਾ ਹੀ ਕਿਉਂ ਖਿਆਲ ਆਇਆ, ਹੋਰ ਸ਼ਹਿਰ ਦਾ ਕਿਉਂ ਨਹੀਂ ਆਇਆ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sky News Punjab ਤੇ ਮੈਂ ਹਾਂ ਤੁਹਾਡੇ ਨਾਲ ਸੁਨੀਲ ਗੋਗਨਾ। ਜਿਸ ਤਰ੍ਹਾਂ ਕਿ ਨਵੀਆਂ-ਨਵੀਆਂ ਸਰਕਾਰਾਂ ਆਉਂਦੀਆਂ ਔਰ ਹਰੇਕ ਸਰਕਾਰ ਦਾ ਇਹੀ ਮਤਲਬ ਹੁੰਦਾ ਕਿ ਅਸਾਂ ਜਿਹੜਾ ਕਿ ਨ ਪੰਜਾਬ ਨੂੰ ਨਸ਼ਾ ਮੁਕਤ ਕਵਾ ਕਰਾਂਗੇ ਔਰ ਪੰਜਾਬ ਜਿਹੜਾ ਵਾ ਗੁਰੂਆਂ ਪੀਰਾਂ ਦੀ ਇਹ ਧਰਤੀ ਮੰਨੀ ਜਾਂਦੇ। ਸਾਡੇ ਨਾਲ ਇੱਕ ਐਨ ਆਰ I ਪਰਿਵਾਰ ਜਿਹੜੇ ਕਿ ਆਏ ਨੇ, ਉਹਨਾਂ ਨਾਲ ਹੀ ਗੱਲਬਾਤ ਕਰਨੀ ਹੈ। ਸਰ, ਪਹਿਲਾਂ ਤਾਂ ਸਵਾਗਤ ਹੈ sky news Punjab.
Thank you so much sir ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਜਿਹੜੀਆਂ ਵੀ ਸਰਕਾਰਾਂ ਆਉਂਦੀਆਂ, ਉਹ ਇਹੀ ਕਹਿੰਦੇ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ। ਉਹ ਤੁਹਾਡੇ ਦਿਮਾਗ ਦੇ ਵਿੱਚ ਕਿਸ ਤਰ੍ਹਾਂ ਆਇਆ ਕਿ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਕਿ ਨਸ਼ਾ ਚੱਲ ਰਿਹਾ, ਕਿ ਕਿਸ ਤਰ੍ਹਾਂ ਸਵਾਲ ਆਇਆ?
ਮੈਂ ਜਦੋਂ ਆਣ ਕੇ ਪਿੰਡ ਦੇ ਆਪਣੇ ਦੇ ਹਾਲਾਤ ਦੇਖੇ ਆ, ਜਿੰਨੀ ਨੌਜਵਾਨ ਪੀੜ੍ਹੀ ਹੈ ਸਾਰੀ ਨਸ਼ੇ 'ਤੇ ਲੱਗੀ ਹੋਈ ਹੈ ਅਤੇ ਸਾਡੇ ਪਿੰਡ ਦੇ ਘੱਟੋ ਘੱਟ ਦਸ ਬਾਰਾਂ ਬੰਦੇ ਨਸ਼ਾ ਵੇਚ ਵੀ ਰਹੇ ਆ, ਤਾਂ ਪਿੰਡੋਂ ਹੀ ਲੈ ਕੇ ਪਿੰਡ 'ਚ ਹੀ ਆਪਣੀ ਆਉਣ ਵਾਲੇ ਕੱਲ੍ਹ ਦਾ ਦੇਖ ਰਹੇ ਆ ਜੀ।
ਜਦੋਂ ਕਿ ਕੋਈ ਨ- ਨਸ਼ਾ ਕਿਸੇ ਦਾ ਹਟਾਉਣਾ ਹੋਵੇ, ਉਹ ਸਭ ਤੋਂ ਪਹਿਲਾਂ ਸਰਪੰਚ ਨੂੰ ਕਿਹਾ ਜਾਂਦਾ ਵਾ ਔਰ ਪੰਜਾਬ ਪੁਲਿਸ ਨੂੰ ਕਿਹਾ ਜਾਂਦਾ। ਕਿ ਤੁਸੀਂ ਆਪਣੇ ਸਰਪੰਚ ਦਾ ਸਹਿਯੋਗ ਲਿਆ ਜਾਂ ਉਹਨਾਂ ਦੇ ਕੰਨੀ ਕੋਈ ਗੱਲਬਾਤ ਕੀਤੀ ਕੱਢੀ?
ਨਹੀਂ, ਹਜੇ ਤੱਕ ਮੈਂ ਕੋਈ ਸਰਪੰਚ ਸਾਹਿਬ ਨਾਲ ਕੋਈ ਗੱਲ ਨਹੀਂ ਕੀਤੀ। ਬਾਕੀ ਮੈਂ ਆਪਣੀ ਵੀਡੀਓ ਫੇਸਬੁੱਕ 'ਤੇ ਵਾਇਰਲ ਮੇਰੀ ਹੋਈ ਹੈ, ਠੀਕ ਹੈ, ਉਹਦੇ ਮੁਤਾਬਿਕ ਹਜੇ ਤੱਕ ਮੈਨੂੰ ਕੋਈ ਕੋਲ ਵੀ ਨਹੀਂ ਆਈ। ਬਾਕੀ ਜਿੱਦਾਂ ਵੀ ਹੋਊਗਾ ਆਪਾਂ ਰਲ ਮਿਲ ਕੇ ਚੱਲਾਂਗੇ। ਪਿੰਡ ਦੇ ਵਿੱਚੋਂ ਆਪਾਂ ਨੂੰ ਕੋਈ ਪਾਰਟੀਬਾਜ਼ੀ ਨਾਲ ਨਹੀਂ ਹੈਗਾ, ਆਪਾਂ ਨੂੰ ਮੇਨ ਹੈਗਾ ਵਾ ਕਿ ਪਿੰਡ ਦੇ ਵਿੱਚ ਜਿਹੜਾ ਨਸ਼ਾ ਵਾ ਉਹ ਆਪਾਂ ਖਤਮ ਕਰਨਾ ਵਾ ਜੀ।
ਔਰ ਜਿਹੜਾ ਕਿ ਅੱਜ ਤੁਸੀਂ ਦੇਖਿਆ ਕਿ ਜਿਹੜਾ ਕਿ ਕੋਈ ਮਾੜੇ ਕੰਮ ਨੂੰ ਜਾਂ ਚੰਗੇ ਕੰਮ ਨੂੰ ਹੱਥ ਪਾਉਂਦਾ ਔਰ ਉਹਦੇ ਪਤੀਲੇ ਮੁੱਦੇ ਹੋ ਜਾਂਦੇ ਆ, ਕਿਤੇ ਇਸ ਤਰ੍ਹਾਂ ਨਾ ਹੋਵੇ ਕਿ ਤੁਸੀਂ ਨਸ਼ਾ ਛੁਡਾਉਂਦੇ ਛੁਡਾਉਂਦੇ ਆਪ ਹੀ ਦਲਦਲ ਦੇ ਵਿੱਚ ਫਸ ਜਾਵੋ।
ਨਹੀਂ ਨਹੀਂ, ਬਿਲਕੁਲ ਨਹੀਂ ਜੀ, ਇੰਨੀ ਉਮਰ ਹੋ ਗਈ, ਅੱਗੇ ਅੱਜ ਤੱਕ ਨਸ਼ੇ ਦੇ ਵਿੱਚ ਫਸੇ ਨਹੀਂ ਹੈ, ਠੀਕ ਹੈ, ਇਹ ਕਦੀ ਵੀ ਨਹੀਂ ਹੋ ਸਕਦਾ। ਬਾਕੀ ਜਿਹੜੇ ਨਸ਼ਾ ਕਰ ਰਹੇ ਆ ਉਹਨਾਂ ਦਾ ਨਸ਼ਾ ਜ਼ਰੂਰ ਛਡਾਵਾਂਗੇ ਜੀ।
ਇਹਦਾ ਸਹਿਯੋਗ ਤੁਹਾਨੂੰ ਕੌਣ ਦੇਵੇਗਾ, ਕਿ ਸਰਕਾਰਾਂ ਦੇਣਗੀਆਂ ਜਾਂ ਤੁਸੀਂ ਆਪਣੀ ਜੇਬ ਦੇ ਵਿੱਚੋਂ ਖਰਚ ਕਰੋਗੇ?
ਅਸੀਂ ਜਿੰਨੇ ਆਪਣੇ ਐਨ ਆਰ I ਭਰਾ ਹੈਗੇ ਆ, ਰਲ ਮਿਲ ਕੇ ਆਪਣੇ ਪਿੰਡ ਦੇ ਵਿੱਚੋਂ ਨਸ਼ਾ ਖਤਮ ਕਰਨ ਲਈ ਆ ਰਲ ਮਿਲ ਕੇ ਸਹਿਯੋਗ ਇੱਕ ਦੂਜੇ ਦਾ ਲੈ ਕੇ ਚੱਲ ਰਹੇ ਆ। ਆਪਾਂ ਪੁਲਿਸ ਨੂੰ ਵੀ ਵਿੱਚ ਰਿਕੁਐਸਟ ਕੀਤੀ ਹੈ ਕਿ ਹਾਂ ਵੀ ਜਿਹੜਾ ਸਾਡੇ ਪਿੰਡ ਦੇ ਵਿੱਚ ਨਸ਼ਾ ਵਿਕ ਰਿਹਾ ਵਾ ਉਹਨੂੰ ਹਟਾਇਆ ਜਾਵੇ। ਆਪਾਂ ਪੁਲਿਸ ਨਾਲ ਰਲ ਕੇ ਜਾਂ ਹੋਰ ਵੀ ਅੱਗੇ ਜਿੱਦਾਂ ਵੀ ਇੱਕ ਦੂਜੇ ਨਾਲ ਰਲ ਕੇ ਚੱਲਾਂਗੇ।
ਪਰ ਸਰਕਾਰ ਤਾਂ ਕਹਿੰਦੀ ਅਸੀਂ ਪੰਜਾਬ ਨੂੰ ਜਿਹੜਾ ਕਿ ਨਸ਼ਾ ਮੁਕਤ ਕਰਾਂਗੇ। ਤੁਸੀਂ ਦੇਖਿਆ ਕਿ ਵੱਡੇ- ਹਰੇਕ ਸ਼ਹਿਰ ਦੇ ਵਿੱਚ ਨਸ਼ਾ ਹੈਗਾ ਔਰ ਕਪੂਰਥਲਾ ਦੇ ਵਿੱਚ ਵੀ ਇਹਦੇ- ਇੰਨਾ ਨਸ਼ਾ ਵੱਧ ਚੁੱਕਾ। ਤੁਸੀਂ ਆਪਣੇ ਇਹ ਤੁਹਾਡੇ ਆਪਣੇ ਪਿੰਡ ਦਾ ਹੀ ਕਿਉਂ ਖਿਆਲ ਆਇਆ, ਹੋਰ ਸ਼ਹਿਰ ਦਾ ਕਿਉਂ ਨਹੀਂ ਆਇਆ?
ਬਿਲਕੁਲ ਜੀ, ਸਰਕਾਰ ਕਹਿੰਦੀ ਹੈ ਕਿ ਅਸੀਂ ਨਸ਼ਾ ਮੁਕਤ ਕਰ ਚੁੱਕੇ ਹਾਂ ਪੰਜਾਬ ਦੇ ਵਿੱਚੋਂ, ਤਾਂ ਮੇਰੇ ਪਿੰਡ ਢੁੱਡੀਆਂ ਵੱਲ ਆ ਜਾਓ ਅਤੇ ਮੈਂ ਆਪਣੇ ਪੰਦਰਾਂ ਵੀਹ ਨੌਜਵਾਨ ਜਿਨ੍ਹਾਂ ਦੀ ਉਮਰ ਘੱਟੋ ਘੱਟ ਸੋਲਾਂ ਸਤਾਰਾਂ ਸਾਲ ਆ, ਮੈਂ ਉਹਨਾਂ ਦੀਆਂ ਬਾਹਾਂ ਅਤੇ ਲੱਤਾਂ ਟੀਕੇ ਲਾ ਲਾ ਸੁੱਜੀਆਂ ਹੋਈਆਂ ਦਿਖਾ ਦਿੰਦਾ। ਫਿਰ ਪਤਾ ਲੱਗ ਜੂਗਾ ਕਿ ਪੰਜਾਬ ਪੂਰੇ 'ਚੋਂ ਨਸ਼ਾ ਖਤਮ ਹੋਇਆ ਵਾ ਜਾਂ ਕਿ ਪਿੰਡ ਪਿੰਡ ਹਜੇ ਵੀ ਵੜਿਆ ਹੋਇਆ।
ਤੁਸੀਂ ਇੱਕ ਸੋਸ਼ਲ ਮੀਡੀਆ ਤੇ ਜਿਹੜੀ ਕਿ ਵੀਡੀਓ ਵੀ ਵਾਇਰਲ ਕੀਤੀ, ਉਹਦੇ ਵਿੱਚ ਵੀ ਕਿਹਾ ਕਿ ਭਾਵੇਂ ਸਾਡਾ ਕੋਈ ਰਿਸ਼ਤੇਦਾਰ ਹੋਵੇ ਜਾਂ ਸਾਡਾ ਕੋਈ ਹੋਵੇ, ਅਸੀਂ ਉਹਦੇ ਮਗਰ ਬਿਲਕੁਲ ਨਹੀਂ। ਕਿਸੇ ਵੇਲੇ ਇੱਦਾਂ ਦਾ ਕੰਮ ਵੀ ਹੋ ਜਾਂਦਾ ਕਿ ਆਪਣੇ ਰਿਸ਼ਤੇਦਾਰ ਦੇ ਮਗਰ ਵੀ ਚੱਲਣਾ ਪੈਂਦਾ, ਉਹਨੂੰ ਦਲਦਲ ਦੇ ਵਿੱਚੋਂ ਵੀ ਕਰਨਾ, ਮੁੜ ਕੇ ਤੁਹਾਡਾ ਕੋਈ ਰਿਸ਼ਤੇਦਾਰ ਹੀ ਨਾ ਨਸ਼ਾ ਵੇਚਦਾ ਨਿਕਲਦਾ।
ਜੇ ਬਿਲਕੁਲ, ਜੇ ਅਸੀਂ ਆਪਣੇ ਰਿਸ਼ਤੇਦਾਰ ਦੇ ਜਾਂ ਕਿਸੇ ਆਪਣੇ ਦੇ ਮਗਰ ਜਾਵਾਂਗੇ ਤੇ ਫਿਰ ਆਪਾਂ ਆਪਣੇ ਪਿੰਡ ਨੂੰ ਕਿੱਦਾਂ ਸਾਫ਼ ਕਰ ਸਕਾਂਗੇ? ਇਹ ਬਿਲਕੁਲ ਅਸੀਂ ਪਹਿਲਾਂ ਹੀ ਕਹਿ ਚੁੱਕੇ ਹਾਂ ਕਿ ਸਾਡਾ ਚਾਹੇ ਉਹ ਆਪਣਾ ਹੋਵੇ, ਚਾਹੇ ਬੇਗਾਨਾ ਹੋਵੇ, ਚਾਹੇ ਉਹ ਕਿਸੇ ਪਾਰਟੀ ਨਾਲ ਵੀ ਸੰਬੰਧ ਰੱਖਦਾ ਹੋਵੇ, ਆਪਾਂ ਉਹਦੇ ਮਗਰ ਨਹੀਂ ਜਾਵਾਂਗੇ, ਉਹਦੇ ਖਿਲਾਫ ਖੜਾਂਗੇ ਤੇ ਪਿੰਡ 'ਚੋਂ ਨਸ਼ਾ ਵੇਚਣ ਵਾਲੇ ਤੇ ਨਸ਼ਾ ਕਰਨ ਵਾਲੇ ਜਿਹੜੇ ਬੰਦੇ ਆਪਣੇ ਮੁੰਡੇ ਹੈਗੇ ਆ, ਠੀਕ ਹੈ, ਉਹਨਾਂ ਨੂੰ ਸੁਧਾਰਿਆ ਜਾਊਗਾ। ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ।
ਸੋ ਇਹ ਸਨ ਸਾਡੇ ਨਾਲ ਹਰਜਿੰਦਰ ਇਹ ਭਾਜੀ, ਜਿਹੜੇ ਕਿ ਐਨ ਆਰ I ਪੱਕੇ ਹਨ, ਸੈਟਲ ਹਨ। ਇਹਨਾਂ ਦਾ ਇਹੀ ਹੈ ਕਿ ਮੈਂ ਜਦੋਂ ਵੀ ਆਉਂਦਾ ਵਾਂ ਕਪੂਰਥਲੇ 'ਚ ਔਰ ਕੋਈ ਨਾ ਕੋਈ ਵਧੀਆ ਉਪਰਾਲਾ ਕਰਕੇ ਜਾਂਦਾ। ਔਰ ਇਹਨਾਂ ਦੇ ਪਿੰਡ ਦੇ ਵਿੱਚ ਢੁੱਡੀਆਂ ਵੱਲ ਪਿੰਡ ਹੈਗਾ ਵਾ, ਉੱਥੇ ਜਿਹੜਾ ਕਿ ਪੂਰਾ ਇਸ ਵੇਲੇ ਨਸ਼ਾ ਵਿਕ ਰਿਹਾ ਵਾ, ਔਰ ਇਹਨਾਂ ਨੇ ਇਹ ਵੀ ਕਿਹਾ ਮੈਂ ਆਪਣੇ ਜੇਬ ਦੇ ਵਿੱਚੋਂ ਖਰਚਾ ਕਰਾਂਗਾ ਐਨ ਆਰ I ਭਰਾਵਾਂ ਦਾ ਸਾਥ ਲੈ ਕੇ। ਇੱਕ ਪਾਸੇ ਤਾਂ ਪੰਜਾਬ ਸਰਕਾਰ ਕਹਿੰਦੀ ਅਸੀਂ ਨਸ਼ਾ ਮੁਕਤ ਕਰਾਂਗੇ ਔਰ ਦੂਸਰੇ ਪਾਸੇ ਨਸ਼ਾ ਇੰਨਾ ਵੱਧ ਚੁੱਕਾ। ਹੁਣ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਜਿਹੜੇ ਭਾਜੀ ਆ ਇਹ ਨਸ਼ਾ ਪੰਜਾਬ 'ਚੋਂ ਇਹ ਪੰਜਾਬ 'ਚੋਂ ਖਤਮ ਕਰਦੇ ਜਾਂ ਕਪੂਰਥਲਾ 'ਚੋਂ ਖਤਮ ਕਰਦੇ ਆ। ਇਹ ਕੈਮਰਾਮੈਨ ਚੰਦਨ ਦੇ ਨਾਲ ਸੁਨੀਲ ਗੋਗਨਾ, ਸਕਾਈ ਨਿਊਜ਼ ਪੰਜਾਬ, ਕਪੂਰਥਲਾ।